ਜੀ ਸੰਤ ਜੀ, ਕਿੱਥੋਂ ਆਏ ਹੋ ਲੰਗਰ ਲੈ ਕੇ, ਕਿੱਥੇ ਜਾ ਰਹੇ ਹੋ?
ਇਹ ਕਾਰ ਸੇਵਾ ਸੰਤ ਬਾਬਾ ਸੇਵਾ ਸਿੰਘ ਜੀ ਕਿਲਾ ਅਨੰਦਗੜ੍ਹ ਸਾਹਿਬ ਵਾਲੇ ਨੌਰੇ ਤੋਂ। 7 ਦਿਨ ਹੋ ਗਏ ਲੰਗਰ ਬੰਨ ਤੇ ਜਾਂਦਾ ਆ। ਨਾਲੇ ਬਾਬਾ ਜੀ ਹੁਣੀ ਉੱਥੇ ਸੇਵਾਦਾਰ ਛੱਡੇ ਹੋ, ਬਾਬਾ ਜੀ ਹੁਣੀ ਕੱਲ ਆਪ ਜਾ ਕੇ ਆਏ ਆ। ਸੇਵਾਦਾਰ ਉੱਥੇ ਬੰਨ ਤੇ ਸੇਵਾ ਕਰਦੇ ਹਨ। ਬਾਬਾ ਜੀ ਉਹਨਾਂ ਦੇ 45 ਲੰਗਰ 24 ਘੰਟੇ ਚੱਲਦੇ ਹਨ।
ਜੀ।
ਬਾਬਾ ਜੀ ਉਹਨੇ ਸਕੂਲਾਂ ਦੀ ਸੇਵਾ, ਕਾਲਜਾਂ ਦੀ ਸੇਵਾ ਤੇ ਬਾਬਾ ਜੀ ਉਹਨੇ ਹੜ੍ਹ ਪੀੜਤਾਂ ਦੇ ਅੰਮ੍ਰਿਤਸਰ ਨੌਰੇ ਤੋਂ ਚਾਰ ਗੱਡੀਆਂ ਪਸ਼ੂ ਚਾਰੇ ਨੂੰ ਭੇਜੀਆਂ ਪਹਿਲਾਂ।
ਰੋਡ ਦਾ ਵੀ ਦੱਸ
ਬਾਬੇ, ਕਿੰਨੇ ਕੁ ਦਿਨ ਤੋਂ ਲੰਗਰ ਚੱਲਦਾ ਆ ਜਿਹੜਾ ਹੁਣ ਇਹ ਕਿੰਨਾ ਦਿਨ ਹੋ ਗਏ ਆ? 2 ਹਫ਼ਤਿਆਂ ਤੋਂ ਜਿਹੜਾ ਬੰਨਾਂ ਦੇ ਉੱਪਰ ਬਹੁਤ ਭਾਰੀ ਜਿਹੜਾ ਹੈਗਾ ਆ ਪਾਣੀ ਨੇ ਧੱਕ ਮਾਰੀ ਹੈ, ਤੇ ਇਹ ਜਿਹੜੇ ਲੰਗਰ ਇਸੇ ਤਰ੍ਹਾਂ ਚੱਲਦੇ ਰਹਿੰਦੇ ਸੰਗਤਾਂ ਵਾਸਤੇ?
ਇੱਥੇ ਨੌਰੇ 24 ਘੰਟੇ ਲੰਗਰ ਬਾਬਾ ਜੀ ਉਹਨਾਂ ਦੇ 45 ਲੰਗਰ 24 ਘੰਟੇ ਚੱਲਦੇ ਹਨ। ਕਰਿਆਨੇ ਕਰੋਨਾ ਦੇ ਟਾਈਮ ਵੀ ਲੰਗਰ ਬਾਬਾ ਜੀ ਉਹਨੇ ਇੱਥੇ 24 ਘੰਟੇ ਨੌਰੇ ਤੋਂ ਚਲਾਇਆ, ਅਨੰਦਪੁਰ ਸਾਹਿਬ ਤੋਂ। ਹੁਣ ਅੰਮ੍ਰਿਤਸਰ ਵੀ ਲੰਗਰ ਚੱਲਦੇ ਆ। ਇੱਥੋਂ ਨੌਰੇ ਤੋਂ ਗੱਡੀਆਂ ਪਸ਼ੂ ਦੇ ਚਾਰੇ ਲਈ ਭੇਜੀ ਦੀਆਂ। ਹੋਰ ਬੇਅੰਤ ਸੇਵਾਵਾਂ, ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਦਾ ਰੋਡ ਦੀ ਸੇਵਾ ਵੀ ਚੱਲਦੀ ਹੈ। ਬਾਬਾ ਜੀ ਹੁਣੀ ਕੋਈ ਸੜਕ ਬਣਾ ਰਹੇ ਆ, ਬਹੁਤ ਵੱਡੀ ਸੇਵਾ ਚੱਲਦੀ ਹੈ। ਹੋਰ ਬੇਅੰਤ ਸੇਵਾਵਾਂ ਚੱਲਦੀਆਂ ਹਨ।